ਜਗਤ ਪੰਜਾਬੀ ਸਭਾ ਵੱਲੋਂ ਸੈਂਟਰਲ ਪਬਲਿਕ ਸਕੂਲ ਘੁਮਾਣ ਵਿਖੇ ਨਸ਼ਾ ਵਿਰੋਧੀ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ। ਜਗਤ ਪੰਜਾਬੀ ਸਭਾ ਦੀ ਸੂਬਾ ਇਕਾਈ ਵੱਲੋਂ ਪ੍ਰਧਾਨ ਮੁਕੇਸ਼ ਵਰਮਾ ਦੀ ਅਗਵਾਈ ਹੇਠ Central Public Senior Secondary School Ghuman ਦੇ ਪ੍ਰਿੰਸੀਪਲ ਗਗਨਦੀਪ ਸਿੰਘ ਅਤੇ ਨਵਜੋਤ ਕੌਰ ਦੇ ਪ੍ਰਬੰਧਾਂ ਹੇਠ ਚੇਅਰਪਰਸਨ ਸਤਿੰਦਰ ਕੌਰ ਪੰਨੂ ਦੇ ਸਹਿਯੋਗ ਨਾਲ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮੌਕੇ ਇੱਕ ਨਸ਼ਾ ਵਿਰੋਧੀ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗੁਰਪ੍ਰੀਤ ਸਿੰਘ ਗਿੱਲ AIG STF ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਸਕੂਲ ਦੀ ਚੇਅਰਪਰਸਨ ਸਤਿੰਦਰ ਕੌਰ ਪੰਨੂ, ਜਗਤ ਪੰਜਾਬੀ ਸਭਾ ਦੇ ਪ੍ਰਧਾਨ ਮੁਕੇਸ਼ ਵਰਮਾ, ਪਵਨ ਭਾਰਦਵਾਜ ਜਨਰਲ ਸਕੱਤਰ, ਜਸਬੀਰ ਸਿੰਘ ਸਮਰਾ ਨੇ ਉਨ੍ਹਾਂ ਨੂੰ ਫੁੱਲਾਂ ਦਾ ਗੁਲਦਸਤਾ ਭੇਂਟ ਕਰਕੇ ਸਵਾਗਤ ਕੀਤਾ। ਇਸ ਮੌਕੇ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ AIG STF Gurpreet Singh Gill ਨੇ ਕਿਹਾ ਕਿ ਬੱਚਿਆਂ ਨੂੰ ਕਦੇ ਵੀ ਸ਼ੱਕੀ ਸੁਭਾਅ ਵਾਲੇ ਵਿਅਕਤੀਆਂ ਦੇ ਸੰਪਰਕ ਵਿੱਚ ਨਹੀਂ ਆਉਣਾ ਚਾਹੀਦਾ। ਉਨ੍ਹਾਂ ਕਿਹਾ ਕਿ ਪੁਲਿਸ ਵਿਭਾਗ ਖਾਸ ਕਰਕੇ STF ਨਸ਼ੇ ਦੇ ਸੌਦਾਗਰਾਂ ਨੂੰ ਫੜ ਕੇ ਮੰਗ ਸਪਲਾਈ ਦੀ ਕੜੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਸਰਹੱਦੀ ਖੇਤਰ ਤੋਂ ਆਉਣ ਵਾਲੇ ਨਸ਼ੀਲੇ ਪਦਾਰਥਾਂ ਨੂੰ ਫੜਨ ਵਿੱਚ ਪੁਲਿਸ ਚੌਕਸੀ ਦਿਖਾ ਰਹੀ ਹੈ। ਉਨ੍ਹਾਂ ਕਿਹਾ ਕਿ ਨਸ਼ੇ ਦੇ ਸੌਦਾਗਰਾਂ ਦੀਆਂ ਜਾਇਦਾਦਾਂ ਵੀ ਜ਼ਬਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਕਿਸੇ ਵੀ ਨਸ਼ੇ ਦੇ ਵਪਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ। ਜਗਤ ਪੰਜਾਬੀ ਸਭਾ ਦੇ ਪ੍ਰਧਾਨ ਮੁਕੇਸ਼ ਵਰਮਾ ਨੇ ਦੱਸਿਆ ਕਿ ਅੰਕੜਿਆਂ ਅਨੁਸਾਰ 40% ਲੋਕ ਕਦੇ ਕਦੇ ਨਸ਼ੇ ਦਾ ਸੇਵਨ ਕਰਦੇ ਹਨ, ਜਦੋਂ ਕਿ 22% ਲੋਕ ਅਜਿਹੇ ਹਨ ਜੋ ਨਸ਼ੇ ਕਰਕੇ ਕਿਸੇ ਨੂੰ ਜਾਂ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦੇ ਹਨ ਅਤੇ 10% ਲੋਕ ਅਜਿਹੇ ਹਨ ਜੋ ਨਸ਼ੇ ਦੇ ਆਦੀ ਹਨ, ਜੋ ਕਿ ਨਸ਼ੇ ਤੋਂ ਬਿਨਾਂ ਜਿਉਣ ਤੋਂ ਅਸਮਰੱਥ ਹਨ। ਇਸ ਤਰ੍ਹਾਂ ਦੇ ਮਰੀਜ਼ਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਇਸ ਮੌਕੇ ਜ਼ਿਲ੍ਹਾ guidance counsellor Parminder Singh Saini, state awardee ਅਤੇ ਸਟੇਟ ਐਵਾਰਡੀ ਡਾਕਟਰ ਗੁਰਮੀਤ ਸਿੰਘ ਬਾਜਵਾ ਨੇ ਬੱਚਿਆਂ ਨੂੰ ਇਸ ਬੁਰਾਈ ਤੋਂ ਦੂਰ ਰਹਿਣ ਅਤੇ ਇਸ ਦੇ ਪ੍ਰਭਾਵਾਂ ਅਤੇ ਇਸ ਦੀ ਰੋਕਥਾਮ ਬਾਰੇ ਜਾਗਰੂਕ ਕੀਤਾ।
ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਅਮਰਜੀਤ ਸਿੰਘ ਭਾਟੀਆ ਨੇ ਵੀ ਵਿਦਿਆਰਥੀਆਂ ਅਤੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਸਮਾਗਮ ਦੇ ਅੰਤ ਵਿੱਚ AIG ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਸੰਸਥਾ ਦੇ ਅਧਿਕਾਰੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਸਕੂਲ ਸੰਸਥਾ ਅਤੇ ਜਗਤ ਪੰਜਾਬੀ ਸਭਾ ਵੱਲੋਂ ਕੁਝ ਸਮਾਜ ਸੇਵੀ ਅਤੇ ਗੁਰਪ੍ਰੀਤ ਸਿੰਘ ਗਿੱਲ AIG STF ਨੂੰ ਯਾਦਗਾਰੀ ਚਿੰਨ੍ਹ ਅਤੇ ਮਾਂ ਬੋਲੀ ਪੰਜਾਬੀ ਨੂੰ ਦਰਸਾਉਂਦੀ ਦੁਸ਼ਾਲਾ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੇ ਅੰਤ ਵਿੱਚ ਸਕੂਲ ਦੀ ਚੇਅਰਪਰਸਨ ਸਤਿੰਦਰ ਕੌਰ ਪੰਨੂ ਨੇ ਮੁੱਖ ਮਹਿਮਾਨ ਗੁਰਪ੍ਰੀਤ ਸਿੰਘ ਗਿੱਲ AIG ਦਾ ਧੰਨਵਾਦ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਵਣ ਸਿੰਘ ਤੰਦਲ, director Saint warrior school, Gauravjeet, director little scholar academy, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਅਮਰਜੀਤ ਸਿੰਘ ਭਾਟੀਆ, ਨਵਦੀਪ ਸਿੰਘ ਪਨੇਸਰ ਗਣਿਤ ਅਧਿਆਪਕ, ਨਗਰ ਕੌਂਸਲ ਪ੍ਰਧਾਨ ਜੋਗਿੰਦਰ ਕੁਮਾਰ, ਡਾਕਟਰ ਅਜੇ ਕੁਮਾਰ ਛਾਬੜਾ, ਤਜਿੰਦਰ ਸਿੰਘ ਕੀਰ, ਹਰਦੀਪ ਸਿੰਘ ਸੈਣੀ, ਸਤਿੰਦਰਪਾਲ ਸਿੰਘ BM, Rajbir Singh, doctor Ajay Kumar Chhabra ਆਦਿ ਹਾਜ਼ਰ ਸਨ। FAST NEWS 24 TV channel Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਤੇ ਕਿਸ ਤਰ੍ਹਾਂ ਮਹਿਸੂਸ ਹੋਇਆ ਤੇ ਕੀ ਕੁਝ ਦੇਖਿਆ ਤੁਸੀਂ?
ਜੀ, ਜਗਤ ਪੰਜਾਬੀ ਸਭਾ ਦੇ ਪ੍ਰਧਾਨ ਸ਼੍ਰੀ ਮੁਕੇਸ਼ ਵਰਮਾ ਜੀ ਅਤੇ ਸੈਂਟਰਲ ਸੀਨੀਅਰ ਸੈਕੰਡਰੀ ਸਕੂਲ ਘੁਮਾਣ ਅਤੇ ਇੱਥੋਂ ਦੇ ਸਾਰੇ ਜੋ ਪ੍ਰਬੰਧਕ ਸਾਹਿਬਾਨਾਂ ਨੇ ਅੱਜ ਐਂਟੀ ਡਰੱਗ ਕੈਂਪੇਨ ਜਿਹੜੀ ਚਲਾਈ ਸੀ, ਉਸ ਦੇ ਵਿੱਚ ਜੋ ਸਾਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ ਬਤੌਰ STF incharge. ਸੋ ਬੜਾ ਅੱਛਾ ਲੱਗਾ ਬੱਚਿਆਂ ਦੇ ਨਾਲ ਇੰਟਰੈਕਟ ਕਰਕੇ। ਇਹਨਾਂ ਵੱਲੋਂ ਜੋ ਮੈਸੇਜ ਦਿੱਤਾ ਜਾ ਰਿਹਾ ਹੈ ਸਕੂਲਾਂ ਦੇ ਵਿੱਚ ਜਾ ਕੇ, ਪਬਲਿਕ ਦੇ ਵਿੱਚ ਜਾ ਕੇ, ਉਹ ਵਾਕਈ ਇੱਕ ਬਹੁਤ ਹੀ ਸਮੇਂ ਦੀ ਅਹਿਮ ਮੰਗ ਹੈ, ਕਿਉਂਕਿ ਅਵੇਅਰਨੈਸ ਜਿਹੜੀ ਹੈ ਨਸ਼ੇ ਦੇ ਮਾਰੂ ਪ੍ਰਭਾਵਾਂ ਤੋਂ, ਜੋ ਜਿਹੜੇ ਮਾੜੇ ਪ੍ਰਭਾਵ ਨੇ, ਉਸ ਦੀ ਅਵੇਅਰਨੈਸ, ਜਿੱਥੇ ਐਨਫੋਰਸਮੈਂਟ ਦਾ ਕੰਮ ਪੁਲਿਸ ਕਰਦੀ ਹੈ, ਉੱਥੇ ਅਵੇਅਰਨੈਸ ਦਾ ਕੰਮ ਜਿਹੜਾ ਉਹ ਸਮਾਜ ਦੇ ਲਈ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਿੱਥੇ ਇਹਦੇ ਨਾਲ ਅਵੇਅਰਨੈਸ ਦੇ ਨਾਲ ਹੀ ਜਿਹੜੀ ਇਹ ਡਿਮਾਂਡ ਆਫ ਡਰੱਗ ਜਿਹੜੀ ਹੈ, ਡਿਮਾਂਡ ਦੇ ਵਿੱਚ ਕਮੀ ਆਵੇਗੀ ਤੇ ਫਿਰ ਸਪਲਾਈ ਦੇ ਵਿੱਚ ਵੀ ਕਮੀ ਆਏਗੀ। ਸੋ ਇਹ ਪ੍ਰਸ਼ਾਸਨ ਅਤੇ ਸਿਵਲ ਸੁਸਾਇਟੀ ਦਾ ਇੱਕ ਸਾਂਝਾ ਉਪਰਾਲਾ। ਇਸ ਦੇ ਲਈ ਮੈਂ ਜਗਤ ਪੰਜਾਬੀ ਸਭਾ ਤੇ ਇਸ ਸਕੂਲ ਦੇ ਜਿਹੜੇ ਸੰਸਥਾ ਹੈਗੇ ਆ, ਆਰਗੇਨਾਈਜ਼ਰਸ ਨੇ, ਜਿਨ੍ਹਾਂ ਨੇ ਪ੍ਰਬੰਧ ਕੀਤਾ, ਸਾਰੇ ਹੀ ਇਹਨਾਂ ਦਾ ਬਹੁਤ ਬਹੁਤ thanks ਵੀ ਕਰਦਾ ਤੇ ਇਹਦੇ ਲਈ ਇਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ।
ਅੱਛਾ, ਗੁਰਪ੍ਰੀਤ ਜੀ, ਤੁਸੀਂ ਸਪੈਸ਼ਲ ਟਾਸਕ ਫੋਰਸ ਦੇ ਹੋ ਤੇ ਇਹ ਦੱਸੋ ਕਿ ਪੋਲੀਟੀਸ਼ੀਅਨ ਤੇ ਸਮਗਲਰਸ ਦਾ ਕੀ ਲਿੰਕ ਹੈ ਆਪਸ 'ਚ? ਡਰੱਗਸ ਖਤਮ ਨਹੀਂ ਹੁੰਦਾ ਤੇ ਇਹ ਸਾਰਿਆਂ ਨੂੰ ਪਤਾ ਵੀ ਹੈ ਕਿ ਪੋਲਿਟਿਕਸ ਦੇ ਬਗੈਰ ਹੈ।
ਦੇਖੋ, ਇਹੋ ਜਿਹਾ ਇਹ ਇੱਕ ਅਲੱਗ ਕਮੈਂਟ ਹੈਗਾ, ਇਹ ਡਿਫਰੈਂਟ ਹੈ। ਇਹ ਕੇਸ ਟੂ ਕੇਸ ਕਿਤੇ, ਕਿਉਂਕਿ ਸਮਾਜ ਆ, ਸਮਾਜ ਦੇ ਵਿੱਚ ਇੱਕ ਪੁਲਿਸ ਕਰਮੀ ਵੀ ਕੋਈ ਉਹਦੇ ਵਿੱਚੋਂ ਮਾੜੀ ਸੰਗਤ ਵਾਲਾ ਹੋ ਸਕਦਾ ਜਿਹੜਾ ਇਸ ਵੇਲੇ ਇੰਡਲਜ ਹੋ ਜੇ। ਸੋ ਸੁਸਾਇਟੀ ਹੈ, ਇਹ ਇੱਕ ਅਲੱਗ ਵਿਸ਼ਾ ਹੈ, ਇਹ ਇੱਕ ਕੈਂਪੇਨ ਦਾ ਵਿਸ਼ਾ ਸੀ, ਅਵੇਅਰਨੈਸ ਦਾ ਵਿਸ਼ਾ ਸੀ। ਇਹ ਬਹੁਤ ਹੀ ਵਧੀਆ ਉਪਰਾਲਾ ਸੀ। Thank you.
ਲੇਕਿਨ ਜਿਹੜੇ ਸਰਹੱਦ ਪਾਰ ਤੋਂ ਕਹਿੰਦੇ ਆ ਕਿ ਸਾਡੀ ਸਰਹੱਦਾਂ ਇੰਨੀਆਂ ਕਮਜ਼ੋਰ ਨੇ ਕਿ ਅਸੀਂ ਕੰਟਰੋਲ ਨਹੀਂ ਕਰ ਪਾ ਰਹੇ।
ਬਿਲਕੁਲ, ਇਹ ਦੇਖੋ, ਇਹ ਇੱਕ ਇਹਦੇ ਵਿੱਚ ਜੇਕਰ ਮੈਂ ਫਰਦਰ ਡਿਟੇਲਸ ਦੱਸਾਂ ਕਿ ਸਾਰੇ ਵਰਲਡ ਦੇ ਵਿੱਚ ਜਿਹੜਾ ਮੰਨ ਲਓ ਕੋਈ ਨਾ ਕੋਈ ਸ਼ੁਰੂ ਤੋਂ ਲੈ ਕੇ ਸਮਾਜ ਦੇ ਵਿੱਚ ਕੋਈ ਨਾ ਕੋਈ ਬੁਰਾਈਆਂ ਚੱਲਦੀਆਂ ਆ ਰਹੀਆਂ ਨੇ। ਲਾਅ ਜਿਹੜੇ ਬਣਾਏ ਜਾਂਦੇ ਆ, ਸਟ੍ਰਿੰਜੈਂਟ ਲਾਅ ਬਣਾਏ ਜਾਂਦੇ ਨੇ, ਉਹਨੂੰ ਜਿੱਤਣ ਵਾਸਤੇ, ਸਮਾਜ ਨੂੰ ਪ੍ਰੇਰਿਤ ਕੀਤਾ ਜਾਂਦਾ, ਮੋਟੀਵੇਟ ਕੀਤਾ ਉਹਨੂੰ ਜਿੱਤਣ ਵਾਸਤੇ। ਸੋ ਵਰਲਡ ਫੇਸ ਕਰਦਾ ਹੈ ਅਲੱਗ-ਅਲੱਗ ਪ੍ਰੋਬਲਮਸ। ਹੁਣ ਇਹ ਵਰਲਡ ਲੈਵਲ ਦੀ ਪ੍ਰੋਬਲਮ ਹੈ, ਗੋਲਡਨ ਕ੍ਰੈਸੈਂਟ ਜਿਹੜਾ ਹੈਗਾ ਕਿ ਅਫਗਾਨਿਸਤਾਨ ਤੋਂ ਸਾਡੇ ਸਬੰਧ ਜਿਹੜੇ ਪਾਕਿਸਤਾਨ ਨਾਲ ਅੱਛੇ ਨਹੀਂ ਆ। ਸੋ ਜਿਹੜੇ ਲੋਕ, ਜਿਹੜੇ ਦੇਸ਼ ਨਾਲ ਸਾਡੇ ਸਬੰਧ ਅੱਛੇ ਨਹੀਂ ਆ, ਉੱਥੋਂ ਦੇ ਜਿਹੜੇ ਜਿਨ੍ਹਾਂ ਦੀ ਮਾੜੀ ਇੰਟੈਂਸ਼ਨ ਆ, ਓਬਵੀਅਸ ਸਾਡੇ ਦੇਸ਼ ਦੇ ਵਿੱਚ ਇਹ ਨਸ਼ਾ ਭੇਜ ਰਹੇ ਨੇ। ਸੋ ਸਾਡੇ ਵੀ ਬੰਦੇ ਜਿਹੜੇ ਹੋਣਗੇ, ਜਿਹੜੇ ਇਹਦੇ ਵਿੱਚ ਸਮਗਲਿੰਗ ਦੇ ਵਿੱਚ ਮਾੜੀ ਸੰਗਤ ਵਿੱਚ ਐਡ ਹੋ ਗਏ, ਉਹਨਾਂ ਨੂੰ ਉਹ ਨਾਲ ਰਲਾਉਂਦੇ ਨੇ। ਉੱਧਰੋਂ ਸਾਡਾ ਦੁਸ਼ਮਣ ਦੇਸ਼ ਹੈ। ਸੋ ਇਹ ਚੀਜ਼ ਦੇ ਨਾਲ ਸਾਡੇ ਦੇਸ਼ ਦੇ ਉੱਤੇ, ਪੰਜਾਬ ਆ ਸਭ ਤੋਂ ਪਹਿਲਾਂ ਇਫੈਕਟ ਹੁੰਦਾ ਹੈ ਬਾਰਡਰ ਸਟੇਟ ਦੇ ਕਰਕੇ। ਪਰ ਇਹਦੇ ਵਿੱਚ ਇੰਨੀ ਗੱਲ ਜ਼ਰੂਰ ਕਹਿ ਦਿੰਦਾ ਕਿ ਪੰਜਾਬ ਦੇ ਵਿੱਚ ਜੇ ਅਸੀਂ ਜਿੰਨੇ ਕੁਝ ਪਰਸੈਂਟ ਜਿਹੜੇ ਮਾੜੇ ਕੰਮ ਕਰਦੇ ਨੇ, ਉਹਦੇ ਤੇ ਸਾਡੀ ਫੋਰਸ ਜਿਹੜੀ ਅਸੀਂ ਮਲਟੀਪਲ ਥਿਊਰੀਜ਼ ਲਗਾ ਕੇ ਉਹਦੇ ਉੱਤੇ ਐਕਸ਼ਨ ਜਿਹੜਾ ਲਿਆ ਜਾ ਰਿਹਾ, ਪੰਜਾਬ ਪੁਲਿਸ ਸਕਸ਼ਮ ਹੈ ਤੇ ਲੋਕਾਂ ਦੇ ਸਾਥ ਦੀ ਲੋੜ ਹੈ। ਅਸੀਂ ਇਹਨੂੰ ਬਿਲਕੁਲ ਜੀ ਜਿੱਤ ਰਹੇ ਹਾਂ ਤੇ ਜਿੱਤ ਲਵਾਂਗੇ।
Thank you.